ਦੇਖੋ, ਜਿਹੜੀ ਜੰਗ ਹੈ, ਜੰਗ ਦਾ ਸਭ ਤੋਂ ਵੱਡਾ ਅਸਰ ਜਿਹੜਾ ਹੁੰਦਾ ਉਹ ਬੱਚਿਆਂ ਤੇ ਹੁੰਦਾ।
ਜੀ।
ਕਾਰ ਦਾ ਜਦੋਂ ਐਕਸੀਡੈਂਟ ਹੁੰਦਾ, ਤੁਹਾਨੂੰ ਇਹ ਲੱਗਦਾ ਵੀ ਮਰ ਗਏ ਸੀ। ਉਸ ਤੋਂ ਬਾਅਦ ਫਿਰ ਕੀ ਹੁੰਦਾ, ਤੁਸੀਂ ਉੱਠਦੇ ਹੋ, ਬਾਹਰ ਨਿਕਲਦੇ ਹੋ, ਸਰਵਾਈਵ ਕਰ ਗਏ, ਮੰਨ ਲਓ ਬਚ ਗਏ, ਲੇਕਿਨ ਤੁਹਾਡੀ ਬੋਡੀ ਬਿਲਕੁਲ ਪੈਰਾਲਾਈਜ਼ ਹੋਈ ਪਈ ਹੁੰਦੀ ਹੈ। ਤੁਸੀਂ ਗੱਡੀ ਚਲਾਉਣ ਦੇ ਕੰਮ ਲਾਇਕ ਨਹੀਂ ਰਹਿੰਦੇ, ਸਭ ਕੁਛ ਹੈ। ਬਾਅਦ 'ਚ ਤੁਹਾਨੂੰ ਉੱਥੇ ਲੋਕ ਤੁਹਾਡੇ ਨਾਲ ਖੜ੍ਹਦੇ ਆ, ਤੈਨੂੰ ਕੁਛ ਨਹੀਂ ਹੋਇਆ, ਤੂੰ ਓਕੇ, you are okay, ਹੈ ਨਾ, ਉਹ ਰਿਲੈਕਸ ਫੀਲ ਕਰਾਉਂਦੇ ਤੁਹਾਨੂੰ।
ਹੂੰ
ਉਹ ਪਹਿਲਾਂ ਇਹ ਮੰਨਿਆ ਜਾਂਦਾ ਸੀ ਕਿ ਜਿਹੜਾ ਸਦਮਾ ਹੈ ਉਹ ਮਨ ਦੇ ਵਿੱਚ ਰਹਿੰਦਾ ਹੈ, ਇਹ ਮਾਨਸਿਕ ਹੈ, ਵਿਚਾਰਾਂ ਦੇ ਵਿੱਚ ਹੈ।
ਹੂੰ
ਪਰ ਹੁਣ ਇਹ ਮੰਨਦੇ ਹੈ ਕਿ ਸਦਮਾ ਜਿਹੜਾ ਹੈ ਉਹ ਸਰੀਰ ਦੇ ਵਿੱਚ ਹੁੰਦਾ ਹੈ, ਤੁਹਾਡੇ ਜਮ੍ਹਾਂ ਹੋ ਜਾਂਦਾ ਹੈ।
ਜੀ।
ਜਿਹੜਾ ਬੱਚਿਆਂ ਦੇ ਨਾਲ ਹੁਣ ਤੁਸੀਂ ਜਿਹੜੀ ਮੌਕ ਡਰਿਲਸ ਕਰ ਰਹੇ ਹੋ, ਤਾਂ ਇਹਦੇ ਨਾਲ ਕੀ ਹੋਏਗਾ ਕਿ ਬਹੁਤ ਸਾਰੇ ਬੱਚੇ ਇਸ ਨੂੰ, ਜਿਹੜੇ ਛੋਟੇ ਬੱਚੇ ਆ, ਉਹਨਾਂ ਸਾਹਮਣੇ ਜਦੋਂ ਇਸ ਤਰ੍ਹਾਂ ਦੀ ਘਟਨਾ ਹੋਣਗੀਆਂ, ਮੰਨ ਲਓ ਜਹਾਜ਼ ਦਾ ਸਾਇਰਨ ਵੱਜਿਆ, ਕੁਛ ਵੱਜਿਆ, ਹੋ ਸਕਦਾ ਕੁਛ ਜੋ ਅਲੱਗ-ਅਲੱਗ ਪ੍ਰਯੋਗ ਕਰਨਗੇ ਜਦੋਂ ਕੀਤੇ ਜਾਂਦੇ ਜਦੋਂ, ਉਦੋਂ ਉਹ ਬੱਚਾ ਉਸ ਨੂੰ ਸੱਚ ਮੰਨ ਲੈਂਦਾ ਹੈ ਕਿ ਜਿਹੜੇ ਲੋਕ ਬਾਰ-ਬਾਰ ਜੰਗ ਚਾਹ ਰਹੇ ਆ ਉਹ ਜ਼ਿੰਦਗੀ ਨਹੀਂ ਚਾਹੁੰਦੇ, ਉਹ ਬੇਸਿਕਲੀ ਖੁਦ ਦੀ ਜ਼ਿੰਦਗੀ ਨਹੀਂ ਚਾਹ ਰਹੇ ਹੁੰਦੇ, ਉਹ ਮਰਨਾ ਹੀ ਚਾਹੁੰਦੇ ਹੁੰਦੇ, ਰਾਈਟ।
ਹੂੰ ਜੀ ਜੀ।
ਤੋ ਇਹ ਗੱਲਾਂ ਜਿਹੜੀਆਂ ਘਰਾਂ ਦੇ ਵਿੱਚ ਤੁਸੀਂ ਬੈਠਦੇ ਹੋ ਉਦੋਂ ਵੀ ਧਿਆਨ ਰੱਖੋ, ਟੀਵੀ ਦੇ ਵਿੱਚ ਵੀ ਧਿਆਨ ਰੱਖੋ।
ਪਹਿਲਗਾਮ ਦੇ ਹਮਲੇ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਜਿਹੜਾ ਲਗਾਤਾਰ ਵਧਿਆ ਤੇ ਰਾਤ ਦੀਆਂ ਖਬਰਾਂ ਆ ਰਹੀਆਂ ਕਿ ਭਾਰਤੀ ਸੈਨਾ ਨੇ ਜਿਹੜਾ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਤੇ ਲਗਾਤਾਰ ਇਹ ਵੀ ਖਬਰਾਂ ਆ ਰਹੀਆਂ ਹੈਗੀਆਂ ਕਿ ਮੋਕ ਡਰਿਲ ਆ ਜਿਹੜੀ ਉਹ ਕਰਵਾਈ ਜਾ ਰਹੀ ਹੈਗੀ ਵੱਖ-ਵੱਖ ਥਾਵਾਂ ਦੇ ਵਿੱਚ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇਹ ਮੋਕ ਡਰਿਲ ਆ ਜਿਹੜੀ ਉਹ ਕਰਵਾਈ ਜਾ ਰਹੀ ਤੇ ਭਾਰਤੀ ਸੈਨਾ ਜਿਹੜੀ ਲਗਾਤਾਰ ਐਕਟਿਵ ਆ। ਉਹ ਚੱਲਿਆ ਤਾਂ ਅਜਿਹੇ ਵਿੱਚ ਇਹ ਵੀ ਸਵਾਲ ਕੁਝ ਲੋਕਾਂ ਨੇ ਉਠਾਏ ਹੈਗੇ ਕਿ ਇਸ ਮੋਕ ਡਰਿਲ ਦੇ ਦੌਰਾਨ ਆ ਜਿਹੜਾ ਲੋਕਾਂ ਦੇ ਉੱਤੇ ਕੀ ਅਸਰ ਹੋਊਗਾ, ਖਾਸ ਤੌਰ ਦੇ ਉੱਤੇ ਕਿਉਂਕਿ ਜਦੋਂ ਸਾਡੇ ਸਮਾਜ ਦੇ ਵਿੱਚ ਕੋਈ ਵੱਡੀ ਹਲਚਲ ਪੈਦਾ ਹੁੰਦੀ ਹੈਗੀ ਆ ਤਾਂ ਉਸ ਦਾ ਬੱਚਿਆਂ ਦੇ ਉੱਤੇ ਕੀ ਇੰਪੈਕਟ ਪੈਂਦਾ ਹੈਗਾ, ਕੀ ਪ੍ਰਭਾਵ ਪੈਂਦਾ ਹੈਗਾ, ਇਹ ਬਹੁਤ ਜ਼ਿਆਦਾ ਅਹਿਮ ਸਵਾਲ ਹੈਗਾ। ਇਸ ਮੋਕ ਡਰਿਲ ਦੇ ਦੌਰਾਨ ਆ ਜਿਹੜਾ ਕੀ ਕੀ ਕੁਝ ਹੋ ਸਕਦਾ ਤੇ ਬੱਚਿਆਂ ਦੇ ਉੱਤੇ ਜਿਹੜਾ ਇਸ ਦਾ ਕੀ ਅਸਰ ਹੋਵੇਗਾ, ਇਸ ਵਿਸ਼ੇ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ Baba Farid centre for special children ਤੋਂ ਡਾਕਟਰ ਪ੍ਰਿਤਪਾਲ ਜੀ ਮੌਜੂਦ ਰਹਿਣਗੇ, ਜੋ ਕਿ ਸਪੈਸ਼ਲ ਬੱਚਿਆਂ ਦਾ ਇਲਾਜ ਕਰਦੇ ਆ ਤੇ ਤੁਹਾਨੂੰ ਦੱਸ ਦਈਏ ਕਿ ਡਾਈਟੀਸ਼ੀਅਨ ਵੀ ਨੇ ਤੇ ਲੰਬੇ ਸਮੇਂ ਤੋਂ ਇਹਨਾਂ ਦੇ ਇਸ ਖੇਤਰ ਦੇ ਵਿੱਚ ਲੰਬਾ ਤਜਰਬਾ ਹੈਗਾ। ਡਾਕਟਰ ਸਾਹਿਬ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ।
ਡਾਕਟਰ ਸਾਹਿਬ, ਆਪਾਂ ਦੇਖ ਰਹੇ ਹੈਗੇ ਆ ਕਿ ਸਿਆਸੀ ਮਾਹੌਲ ਦੀ ਬਜਾਏ ਆਪਾਂ ਜੇਕਰ ਗੱਲ ਕਰਨੀ ਹੋਵੇ, ਤੁਹਾਡਾ ਖੇਤਰ ਆ ਜਿਹੜਾ ਉਹ ਬੱਚਿਆਂ ਦੇ ਨਾਲ ਜੁੜਿਆ ਹੋਇਆ। ਤੁਸੀਂ ਇਸ ਦੇ ਉੱਤੇ ਆਰਟੀਕਲ ਵੀ ਲਿਖਿਆ, ਸੋਸ਼ਲ ਮੀਡੀਆ ਦੇ ਉੱਤੇ ਤੁਹਾਡਾ ਆਰਟੀਕਲ ਵੀ ਕਾਫੀ ਘੁੰਮ ਰਿਹਾ ਹੈਗਾ।
ਇਸ ਤਰੀਕੇ ਦੇ ਨਾਲ ਜਾਂ ਇਹ ਸਿਰਫ ਡਰਿੱਲ ਹੀ ਨਹੀਂ, ਜਾਂ ਵੱਡੇ ਪੱਧਰ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਹੋਰ ਚੇਂਜਸ ਹੁੰਦੀ ਹੈ ਜਿਹਦੇ ਨਾਲ ਅਫੜਾ ਤਫੜੀ ਮੱਚਦੀ ਹੈਗੀ ਆ, ਇਸ ਦਾ ਬੱਚਿਆਂ ਦੀ ਮੈਂਟਲ ਹੈਲਥ ਦੇ ਉੱਤੇ ਹੈ ਜਿਹੜਾ ਕਿੰਨਾ ਕੁ ਪ੍ਰਭਾਵ ਪੈਂਦਾ, ਕਿਸ ਤਰੀਕੇ ਦੇ ਨਾਲ ਪੈਂਦਾ ਹੈਗਾ?
ਦੇਖੋ, ਜਿਹੜੀ ਜੰਗ ਹੈ, ਜੰਗ ਦਾ ਸਭ ਤੋਂ ਵੱਡਾ ਅਸਰ ਜਿਹੜਾ ਹੁੰਦਾ ਉਹ ਬੱਚਿਆਂ ਤੇ ਹੀ ਹੁੰਦਾ,
ਜੀ। ਹੂੰ।
ਰਾਈਟ? ਬੱਚੇ ਜਿਹੜੇ ਹੁੰਦੇ ਆ, ਇਹਨਾਂ ਦੇ ਵਿੱਚ ਅਸਲੀ ਤੇ ਨਕਲੀ
ਹੂੰ।
ਦੋਵਾਂ ਦੇ ਵਿਚਾਲੇ ਇੱਕ ਸੀਮਾ ਹੁੰਦੀ ਹੈ ਵੀ ਅਸਲੀ ਕੀ ਹੈ ਤੇ ਨਕਲੀ ਕੀ ਹੈ। ਬੱਚਿਆਂ ਦੇ ਵਿਚਾਲੇ ਜਿਹੜੀ ਉਹ ਸੀਮਾ ਜਿਹੜੀ ਹੁੰਦੀ ਹੈ, ਉਹ ਉਹਨੂੰ ਸਮਝਣ ਦੀ ਜਿਹੜੀ ਸੀਮਾ ਹੈਗੀ, ਨਕਲੀ ਤੇ ਅਸਲੀ ਨੂੰ ਜਿਹੜੀ ਸੀਮਾ ਵਿਚਾਲੇ ਹੈ, ਉਹ ਬਹੁਤ ਧੁੰਦਲੀ ਹੁੰਦੀ ਹੈ।
ਹੂੰ। ਜੀ।
ਉਹ ਅਸਲੀ ਜਾਂ ਨਕਲੀ ਇਹਨੂੰ ਡਿਫਰੈਂਸ਼ੀਏਟ ਨਹੀਂ ਕਰ ਸਕਦੇ ਹੁੰਦੇ। ਛੋਟਾ ਬੱਚਾ ਜਿਹੜਾ ਹੋਊਗਾ, ਅੱਠ ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਸਿਰਫ ਹਰ ਚੀਜ਼ ਜੋ ਹੈ ਐਜ it ਲੈਂਦੇ ਆ ਉਸ ਨੂੰ, ਜੋ ਥ੍ਰੈਟ ਹੈ ਉਸ ਨੂੰ ਐਜ ਥ੍ਰੈਟ ਹੀ ਲੈਣਗੇ।
ਜੀ। ਹੂੰ। ਜੀ।
ਤੁਸੀਂ ਗੁੱਸੇ ਨਾਲ ਡਾਂਟ ਦੋਗੇ ਤਾਂ ਉਹਦਾ ਮਤਲਬ ਇਹ ਨਹੀਂ ਕਿ ਇਹ ਅੰਕਲ ਹੈ, ਪਿਆਰ ਪਿਆਰ ਕਰ ਰਹੇ ਸੀ। ਉਹ ਨੈਕਸਟ ਟਾਈਮ ਤੁਹਾਨੂੰ ਦੇਖ ਕੇ ਅਵੋਇਡ ਕਰਨਗੇ ਬੱਚੇ,
ਹੂੰ। ਹੂੰ।
ਠੀਕ ਹੈ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਇਹ ਪਿਆਰ ਨਾਲ ਕਰ ਰਹੇ ਆ, ਮੇਰੇ ਭਲੇ ਲਈ ਕਰ ਰਹੇ ਆ, ਕੁਛ ਨਹੀਂ ਕਰ ਰਹੇ, ਫਾਰ that ਕਿ ਇਹ ਪਰਸਨ ਜਿਹੜਾ ਹੈਗਾ ਇਹ ਮੇਰੇ ਲਈ ਸੇਫ ਨਹੀਂ ਹੈਗਾ।
ਹੂੰ।
ਉਹ ਸਿਰਫ ਦੋ ਹੀ ਚੀਜ਼ਾਂ ਜਾਣਦੇ ਆ ਕਿ ਸੇਫ ਹੈਗਾ ਜਾਂ ਨਹੀਂ ਹੈਗਾ ਮੇਰੇ ਲਈ ਇਹ ਵਿਅਕਤੀ, ਇਹ ਮਾਹੌਲ, ਇਹ ਐਟਮੋਸਫੇਅਰ ਜਾਂ ਨਹੀਂ।
ਹੂੰ।
ਜਦੋਂ ਅਨਸੇਫ ਫੀਲ ਕਰਦੇ ਆ ਤਾਂ ਉਹ ਦੋ ਤਿੰਨ ਤਰ੍ਹਾਂ ਦੇ ਰਿਸਪੌਂਸ ਪੈਦਾ ਕਰਦੇ ਆ।
ਹੂੰ।
ਉਹ ਭੱਜਣ ਦੀ ਕੋਸ਼ਿਸ਼ ਕਰਦੇ ਆ, ਲੜਨ ਦੀ ਕੋਸ਼ਿਸ਼ ਕਰਦੇ ਆ ਐਂਡ ਜਾਂ ਫਿਰ ਉਹ ਫਰੀਜ਼ ਹੋ ਕੇ ਰੁਕ ਜਾਂਦੇ ਆ।
ਜੀ। ਹੂੰ।
ਮੈਕਸਿਮਮ ਬੱਚੇ ਜਿਹੜੇ ਹੁੰਦੇ, ਛੋਟੇ ਬੱਚੇ ਜਿਹੜੇ ਹੁੰਦੇ ਆ, ਉਹ ਫਰੀਜ਼ ਹੋ ਜਾਂਦੇ ਆ ਕਿ ਉਹ ਉਹ ਰਿਸਪੌਂਡ ਨਹੀਂ ਕਰਦੇ। ਹੁਣ ਜਿਹੜੀ ਗੱਲ ਰਹੀ ਮੌਕ ਡਰਿਲਸ ਹੋਣੀਆਂ, ਇਹਦਾ ਅਗਾਂਹ ਅਗਾਂਹ ਲਿੰਕ ਕਿਵੇਂ ਬਣ ਜਾਂਦਾ ਹੈਗਾ?
ਹੂੰ।
ਮੰਨ ਲਓ ਮੌਕ ਡਰਿਲ ਹੋਈ, ਮੌਕ ਡਰਿਲ 'ਚ ਜਿਹੜਾ ਬੱਚੇ ਨੂੰ ਤਾਂ ਕੱਖ ਨਹੀਂ ਪਤਾ, all of sudden mock drill ਦਾ ਮਤਲਬ ਇਹੀ ਹੁੰਦਾ ਵੀ ਆਲ ਆਫ ਸਡਨ ਜੰਗ ਵਰਗਾ ਮਾਹੌਲ ਤਿਆਰ ਕਰ ਦੇਣਾ, ਹਨਾ, ਉਹ ਤੋਂ ਬਚਣ ਦੀ ਪ੍ਰਕਿਰਿਆ ਨੂੰ।
ਹੂੰ। ਹੂੰ। ਜੀ।
ਬੱਚਾ ਇੰਨਾ ਇੰਨਾ ਟ੍ਰੇਨਡ ਤਾਂ ਨਹੀਂ ਹੈ ਨਾ
ਹੂੰ।
ਵੀ ਇਹ ਅਸਲੀ ਹੈ ਕਿ ਨਕਲੀ ਹੈ। ਉਹ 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 ਉਸ ਤਰ੍ਹਾਂ ਹੀ ਬਿਹੇਵ ਕਰੂਗਾ ਜਿਵੇਂ ਅਸਲੀ ਹੈ।
ਜੀ।
ਅਸਲੀ ਜੰਗ ਲੱਗ ਗਈ ਹੈ, ਅਸਲੀ ਮੈਨੂੰ ਮੌਤ ਨੂੰ ਮੇਰੇ ਮੈਨੂੰ ਖਤਰਾ ਹੈਗਾ, ਮੈਨੂੰ ਮੌਤ ਹੋ ਸਕਦੀ ਹੈ। ਉਹ ਇਸ ਤਰ੍ਹਾਂ ਬਿਹੇਵ ਕਰੂਗਾ ਉਹਦੇ 'ਚ। ਉਸ ਤੋਂ ਬਾਅਦ ਫਿਰ ਆਫਟਰ ਮੰਨ ਲਓ ਉਹਦੇ ਨਾਲ ਪੈਰੈਂਟ ਰਹਿ ਰਿਹਾ ਕੋਈ, ਉਹਨੇ ਸੇਫ ਫੀਲ ਕਰਾਤਾ ਮੰਨ ਲਓ ਉਸ ਨੂੰ, ਠੀਕ ਹੈ, ਲੇਕਿਨ ਉਹਦੇ ਵਿੱਚ ਕੁਛ ਨਾ ਕੁਛ ਟਰੋਮਾ ਰਹਿ ਜਾਊਗਾ, ਸਦਮਾ ਰਹਿ ਜਾਊਗਾ।
ਹੂੰ।
ਉਹ ਜਦੋਂ ਫੇਰ ਕਦੇ ਮੌਕ ਦਾ ਨਾਂ ਲਊਗਾ, ਕੋਈ ਡਰਿਲ ਦਾ ਨਾਂ ਲਊਗਾ ਕੋਈ, ਜਾਂ ਕੋਈ ਬੰਬ ਦਾ ਨਾਂ ਲਊਗਾ, ਕੋਈ ਧਮਾਕਾ, ਕੋਈ ਜਹਾਜ਼, ਕੋਈ ਸਾਇਰਨ, ਉਹਦੇ ਵਿੱਚ ਉਹ ਹੋ ਸਕਦਾ ਮਾਨਸ ਬਾਹਰੀ ਤੌਰ ਤੇ ਤੁਹਾਨੂੰ ਉਹ ਬਿਹੇਵ ਨਾ ਕਰੇ, ਅੰਦਰੂਨੀ ਤੌਰ ਤੇ ਉਹਦੇ ਅੰਗ ਜਿਹੜੇ ਹੈਗੇ ਆ, ਹਾਰਟ ਹੈ, ਲੀਵਰ ਹੈ, ਕਿਡਨੀ, ਹਾਰਟ ਹੈ ਮੇਨਲੀ, ਬ੍ਰੈਥ ਰੇਟ ਹੈ, ਐਂਜਾਈਟੀ ਹੈ, ਹਨਾ, ਉਹ ਉਹਦੇ 'ਚ ਉਹ ਕੋਈ ਨਾ ਕੋਈ ਰਿਐਕਸ਼ਨਸ ਤੁਹਾਨੂੰ ਦਿਖਣ ਲੱਗ ਜਾਣਗੇ।
ਹੂੰ। ਜੀ। ਹੂੰ। ਜੀ।
ਉਹ ਫਿਰ ਕਿਵੇਂ ਰਿਐਕਟ ਕਰੂਗਾ? ਮੇਰਾ ਪੇਟ ਦਰਦ ਹੁੰਦਾ, ਮੇਰਾ ਸਿਰ ਦਰਦ ਹੁੰਦਾ, ਮੈਨੂੰ ਚੱਕਰ ਆਉਂਦੇ, ਮੇਰਾ ਜੀ ਘਬਰਾਉਂਦਾ, ਜਾਂ ਚਿੰਤਾ ਬਣੀ ਰਹਿ ਸਕਦੀ ਹੈ। ਇਹ ਤੁਸੀਂ ਜਨਰਲ ਤੌਰ ਤੇ ਜੋ ਇਹਨੂੰ ਜੇ ਪੀਟਰ ਲਵਾਈਨ ਨੂੰ ਤੁਸੀਂ ਪੜ੍ਹਦੇ ਹੋ ਕਿ trauma through your child eyes, right, ਤਾਂ ਉਹ ਉਹਦੇ 'ਚ ਉਹ ਕਹਿੰਦੇ ਵੀ ਮਨੁੱਖ ਜਿਹੜਾ, ਐਨੀਮਲ ਜਿਹੜੇ ਹੈਗੇ ਆ, ਤੁਸੀਂ ਦੇਖਦੇ ਹੋ ਡਿਸਕਵਰੀ ਚੈਨਲ ਤੇ ਜਾਂ ਕਿਤੇ ਚੈਨਲ ਦੇਖਦੇ ਹੋ ਕਿ ਸ਼ੇਰ ਹਿਰਨ ਦੇ ਮਗਰ ਪੈ ਗਿਆ, ਹਿਰਨ ਪੂਰੇ ਜ਼ੋਰ ਨਾਲ ਭੱਜ ਰਿਹਾ।
ਜੀ।
ਇੱਕ ਇੱਕ ਸਮੇਂ ਆਪਾਂ ਨੂੰ ਲੱਗਦਾ ਵੀ ਬਹੁਤ ਪਿੱਛੇ ਰਹਿ ਗਿਆ, ਲੇਕਿਨ ਜਿਹੜਾ ਚੀਤਾ ਹੈਗਾ, ਜੋ ਸ਼ੇਰ ਹੈ, ਉਹ ਬੜੀ ਤੇਜ਼ੀ ਨਾਲ ਭੱਜ ਰਿਹਾ ਹੁੰਦਾ ਔਰ ਬੜਾ ਕਨਸਟੈਂਟ ਭੱਜ ਰਿਹਾ ਹੁੰਦਾ।
ਹੂੰ
ਆਪਾਂ ਲੱਗਦਾ ਐਵੇਂ ਭੱਜ ਰਿਹਾ।
ਹੂੰ
ਇੱਕ ਸਮਾਂ ਆਉਂਦਾ ਕਿ ਉਹ ਹਿਰਨ ਗਲੋਟਨੀ ਖਾ ਕੇ ਡਿੱਗ ਪੈਂਦਾ ਔਰ ਕੋਈ ਰਿਐਕਟ ਨਹੀਂ ਕਰਦਾ, ਭੱਜਣ ਦਾ ਵੀ ਰਿਐਕਟ ਨਹੀਂ ਕਰਦਾ।
ਹੂੰ
ਤਾਂ ਉਹ ਤਿੰਨ ਰਿਸਪੌਂਸ ਉਹਦੇ ਚ ਪੈਦਾ ਹੋਏ। ਪਹਿਲਾ ਡਰਿਆ, ਡਰ ਕੇ ਭੱਜਿਆ, ਭੱਜ ਕੇ ਉਹ ਥੋੜਾ ਬਹੁਤ ਉਹਨੇ ਲੜਨ ਦੀ ਕੋਸ਼ਿਸ਼ ਕੀਤੀ। ਆਫਟਰ that ਜਦੋਂ ਉਹਨੂੰ ਗਲ ਤੋਂ ਫੜਿਆ, ਉਹ ਫਰੀਜ਼ ਹੋ ਗਿਆ। ਮਤਲਬ ਉਹਦੀ ਬੋਡੀ ਦੇ ਵਿੱਚ ਇਸ ਤਰ੍ਹਾਂ ਦੇ ਹਾਰਮੋਨਸ ਪੈਦਾ ਕਰਨ ਦੀ ਬੋਡੀ ਕਿ ਇਹ ਹੁਣ ਜਿਹੜਾ ਮਰ ਰਿਹਾ ਵਿਅਕਤੀ ਜਾਂ ਐਨੀਮਲ ਕੋਈ ਵੀ ਮਰ ਰਿਹਾ, ਤੇ ਉਹਦੇ 'ਚ ਕੋਈ ਦਰਦ ਨਾ ਹੋਵੇ, ਉਹ ਫਰੀਜ਼ ਹੋ ਜਾਂਦਾ ਹੈ।
ਹੂੰ
ਉਹਨੂੰ ਦਰਦ ਨਹੀਂ ਹੋਊਗਾ ਉਦੋਂ, ਡਰਿਆ ਹੋਊਗਾ ਜਦੋਂ।
ਜੀ।
ਠੀਕ ਹੈ, ਤੋ ਆਪਾਂ ਨੂੰ ਲੱਗਦਾ ਵੀ ਆਰਾਮ ਨਾਲ ਖਾਈ ਜਾਂਦਾ ਹਿਰਨ ਉਸ ਨੂੰ, ਹਿਰਨ ਨੂੰ ਸ਼ੇਰ।
ਹੂੰ
ਅਚਨਚੇਤ ਅਗਰ ਉਹ ਹਿਰਨ ਨੂੰ ਛੱਡ ਕੇ ਚਲਾ ਜਾਊਗਾ ਸ਼ੇਰ, ਕੋਈ ਮੰਨ ਲਓ ਕਿਸੇ ਨੇ ਡਿਸਟਰਬ ਕਰਤਾ ਸ਼ਿਕਾਰ ਕਰਦੇ ਵਾਰੀ, ਜਾਂ ਕਿਸੇ ਹੋਰ ਪ੍ਰਸਥਿਤੀ ਜੀ ਬਣ ਗਈ, ਜਾਂ ਹੋਰ ਵੱਡਾ ਸ਼ਿਕਾਰੀ ਆ ਗਿਆ, ਤਾਂ ਉਹ ਛੱਡ ਕੇ ਮੰਨ ਲਓ ਭੱਜ ਗਿਆ ਸ਼ੇਰ, ਉਹ ਹਿਰਨ ਥੋੜੀ ਬਾਤ ਹੁਲਜੁਲ ਕਰੂਗਾ, ਜੇ ਉਹ ਜਿੰਦਾ ਹੈ ਤਾਂ ਫਿਰ ਖੜਾ ਹੋਊਗਾ, ਫਿਰ ਉਹ ਵਾਈਬ੍ਰੇਟ ਕਰੂਗਾ ਆਪਣੀ ਬੋਡੀ ਨੂੰ।
ਹੂੰ ਜੀ। ਹੂੰ
ਇਹ ਐਨੀਮਲ ਦੇ ਵਿੱਚ ਉਹ ਪੋਜੀਸ਼ਨ ਹੁੰਦੀ ਹੈ ਕਿ ਕੌਨਸ਼ੀਅਸਲੀ ਉਸ ਨੂੰ ਵਾਈਬ੍ਰੇਟ ਕਰ ਸਕਦੇ ਹੁੰਦੇ ਆ।
ਜੀ।
ਬੋਡੀ ਵਾਈਬ੍ਰੇਟ ਕਰੂਗੀ, ਵਾਈਬ੍ਰੇਟ ਕਰਕੇ ਉਹ ਦੁਬਾਰਾ ਤੋਂ ਉਸ ਟਰੋਮਾ ਚੋਂ, ਉਸ ਸਦਮੇ ਚੋਂ ਬਾਹਰ ਹੋ ਜਾਊਗਾ। ਇਹ ਨਹੀਂ ਹੈ ਕਿ ਉਸ ਤੋਂ ਬਾਅਦ ਉਹ ਇਲਾਕਾ ਹੀ ਛੱਡ ਜਾਊਗਾ।
ਹੂੰ
ਜੇ ਸਦਮਾ ਐਨੀਮਲ ਨੂੰ ਸਦਮਾ ਬੈਠੂ ਤਾਂ ਇਲਾਕਾ ਹੀ ਛੱਡ ਜਾਊਗਾ ਤਾਂ, ਲੇਕਿਨ ਉਹ ਇਹ ਇਹ ਨਹੀਂ ਕਿ ਉਹ ਸੋਚ ਨਹੀਂ ਸਕਦੇ, ਲੇਕਿਨ ਉਹਦੇ 'ਚ ਉਹ ਟਰੋਮਾ ਰਹਿੰਦਾ ਨਹੀਂ, ਸਦਮਾ ਰਹਿੰਦਾ ਨਹੀਂ, ਕਿਉਂਕਿ ਉਹਨੇ ਵਾਈਬ੍ਰੇਟ ਕਰਕੇ ਆਪਣੀ ਬੋਡੀ ਨੂੰ ਹਿਲਜੁਲ ਕਰਕੇ, ਮੂਵਮੈਂਟ ਕਰਕੇ ਜਿੱਥੇ ਤੇ ਬੋਡੀ 'ਚ ਸੀਗਾ ਉਹ ਨਿਕਲ ਗਿਆ।
ਜੀ।
ਮਨੁੱਖ ਦੇ ਵਿੱਚ ਉਹ ਰਿਸਪੌਂਸ ਨਹੀਂ ਹੈ। ਮਨੁੱਖ ਜਿਵੇਂ ਥੋੜਾ ਕੋਈ ਕਾਰ ਦਾ ਐਕਸੀਡੈਂਟ ਹੋਇਆ, ਕਾਰ ਦਾ ਜਦੋਂ ਐਕਸੀਡੈਂਟ ਹੁੰਦਾ ਤੁਹਾਨੂੰ ਇਹ ਲੱਗਦਾ ਵੀ ਮਰ ਗਏ ਸੀ। ਉਸ ਤੋਂ ਬਾਅਦ ਫਿਰ ਕੀ ਹੁੰਦਾ, ਤੁਸੀਂ ਉੱਠਦੇ ਹੋ, ਬਾਹਰ ਨਿਕਲਦੇ ਹੋ, ਸਰਵਾਈਵ ਕਰ ਗਏ, ਮੰਨ ਲਓ ਬਚ ਗਏ, ਲੇਕਿਨ ਤੁਹਾਡੀ ਬੋਡੀ ਬਿਲਕੁਲ ਪੈਰਾਲਾਈਜ਼ ਹੋਈ ਪਈ ਹੁੰਦੀ ਹੈ, ਤੁਸੀਂ ਗੱਡੀ ਚਲਾਉਣ ਦੇ ਕੰਮ ਲਾਇਕ ਨਹੀਂ ਰਹਿੰਦੇ, ਸਭ ਕੁਛ ਹੈ। ਬਾਅਦ 'ਚ ਤੁਹਾਨੂੰ ਉੱਥੇ ਲੋਕ ਤੁਹਾਡੇ ਨਾਲ ਖੜਦੇ ਆ, ਤੈਨੂੰ ਕੁਛ ਨਹੀਂ ਹੋਇਆ, ਤੂੰ ਓਕੇ, you are okay, ਹੈ ਨਾ, ਉਹ ਰਿਲੈਕਸ ਫੀਲ ਕਰਾਉਂਦੇ ਤੁਹਾਨੂੰ।
ਹੂੰ
ਉਹਦੇ ਨਾਲ ਪੰਜਾਹ ਪਰਸੈਂਟ ਤੁਸੀਂ ਠੀਕ ਹੋ ਜਾਂਦੇ, ਕਿਉਂਕਿ ਉਹਨਾਂ ਨੇ ਤੁਹਾਨੂੰ ਸੇਫ ਫੀਲ ਕਰਾਤਾ ਵੀ ਤੁਸੀਂ ਤੂੰ ਬਚ ਗਏ, ਤੈਨੂੰ ਕੁਛ ਨਹੀਂ ਹੋਇਆ।
ਹੂੰ
ਕਿਉਂਕਿ ਉਹ ਵਿਅਕਤੀ ਆ, ਉਹ ਵਿਸ਼ਲੇਸ਼ਣ ਕਰ ਲੈਂਦਾ, ਆਪਣੇ ਹੱਥ ਪੈਰ ਚਲਾ ਕੇ ਦੇਖਦਾ ਵੀ ਹੱਡੀ 'ਚ ਕਿਤੇ ਦਰਦ ਤਾਂ ਨਹੀਂ, ਸਾਰਾ ਕੁਛ ਹੈ ਨਾ। ਤਾਂ ਫਿਰ ਉਸ ਨੂੰ ਉਹ ਘਰੇ ਆਉਂਦਾ, ਲੇਕਿਨ ਉਹਨੂੰ ਫਿਰ ਵੀ ਥੋੜ੍ਹਾ ਥੋੜ੍ਹਾ ਉਹ ਘਟਨਾ ਯਾਦ ਰਹਿੰਦੀ ਹੈ, ਡਰ ਡਰ ਰਹਿੰਦਾ ਸਭ ਕੁਛ। ਉਹ ਸੌਂਦਾ ਸੁਪਨੇ 'ਚ, ਫਿਰ ਉਹਨੂੰ ਸੁਪਨੇ ਆਉਂਦੇ ਆ, ਵੱਡੇ ਵੱਡੇ ਝਟਕੇ ਵੱਜਦੇ ਆ, ਲੇਕਿਨ ਫਿਰ ਵੀ ਤਿੰਨ ਚਾਰ ਦਿਨ ਤੱਕ ਉਹ ਟਰੋਮਾ ਬਣਿਆ ਰਹਿ ਸਕਦਾ, ਉਸਦਾ ਪਰਮਾਨੈਂਟ ਬਣਿਆ ਰਹਿ ਜੇ, ਰਾਈਟ। ਪਹਿਲਾਂ ਇਹ ਮੰਨਿਆ ਜਾਂਦਾ ਸੀ ਕਿ ਜਿਹੜਾ ਸਦਮਾ ਹੈ ਉਹ ਮਨ ਦੇ ਵਿੱਚ ਰਹਿੰਦਾ ਹੈ, ਇਹ ਮਾਨਸਿਕ ਹੈ, ਵਿਚਾਰਾਂ ਦੇ ਵਿੱਚ ਹੈ।
ਹੂੰ
ਪਰ ਹੁਣ ਇਹ ਮੰਨਦੇ ਹੈ ਕਿ ਸਦਮਾ ਜਿਹੜਾ ਹੈ ਉਹ ਸਰੀਰ ਦੇ ਵਿੱਚ ਹੁੰਦਾ ਹੈ, ਤੁਹਾਡੇ ਜਮ੍ਹਾਂ ਹੋ ਜਾਂਦਾ ਹੈ ਪੂਰੀ ਬੋਡੀ 'ਚ, ਰਾਈਟ।
ਜੀ। ਪੂਰੀ ਬੋਡੀ ਚੋਂ ਜੀ? ਜੀ।
ਉਹ ਸਮੇਂ ਦੇ ਨਾਲ ਇਹ ਹੈ ਕਿ ਜਦੋਂ ਕੋਈ ਉਸ ਤਰ੍ਹਾਂ ਦਾ ਕੋਈ ਘਟਨਾ ਜੋ ਦੇਖੂਗਾ, ਐਕਸੀਡੈਂਟ ਦਾ ਕੋਈ ਨਾਮ ਵੀ ਲੈ ਲੂਗਾ ਉਹਦੇ ਸਾਹਮਣੇ, ਤਾਂ ਵੀ ਉਹਦੇ 'ਚ ਕੁਛ ਨਾ ਕੁਛ ਹੋਣ ਲੱਗ ਜਾਊਗਾ।
ਹੂੰ
ਜਾਂ ਅਵੋਇਡ ਕਰੂਗਾ ਐਕਸੀਡੈਂਟ ਨੂੰ ਦੇਖ ਕੇ, ਉਹ ਗੱਡੀ ਭਜਾ ਲੂਗਾ, ਰੁਕੂਗਾ ਨਹੀਂ, ਉਹ ਦੇਖੂਗਾ ਨਹੀਂ।
ਹੂੰ।
ਉਹਦੇ 'ਚ ਕੁਛ ਨਾ ਕੁਛ ਇਸ ਤਰ੍ਹਾਂ ਦੀ ਹਲਚਲ ਉਹ ਪੈਦਾ ਰਹਿਣੀ ਹੈ। ਉਹ ਹੁਣ ਬੇਸ਼ੱਕ ਉਸ ਤਰ੍ਹਾਂ ਦੀ ਸੇਮ ਪੋਜੀਸ਼ਨ 'ਚ ਨਾ ਰਵੇ, ਰੋਵੇ ਨਾ, ਪਿੱਟੇ ਨਾ, ਉਹ ਨਾ ਰਵੇ, ਲੇਕਿਨ ਉਹ ਐਕਸਟਰਨਲ ਤੋਂ ਇਲਾਵਾ ਇੰਟਰਨਲ ਰਿਸਪੌਂਸ ਜਿਹੜਾ ਉਹ ਸੇਮ ਹੀ ਰਹੂਗਾ ਜੋ ਉਹਦੇ ਨਾਲ ਵਾਪਰਿਆ ਸੀ।
ਹੂੰ। ਜੀ।
ਉਹਦੀ ਹਾਰਟ ਬੀਟ ਵਧੂਗੀ। ਜਿਵੇਂ ਹਾਰਟ ਬੀਟ ਟਰੋਮਾ, ਜਦੋਂ ਆਪਾਂ ਕਿਸੇ ਖਾਸ ਸਥਿਤੀ 'ਚ ਹੁੰਦੇ ਆ, ਸਦਮੇ ਵਾਲੀ ਕਿਸੇ 'ਚ, ਆਪਣਾ ਕੀ ਹੁੰਦਾ? ਡਰ ਹੁੰਦਾ, ਹਨਾ, ਕੁਝ ਖੋ ਜਾਣ ਦਾ ਡਰ ਹੁੰਦਾ, ਚਿੰਤਾ ਵੱਧ ਜਾਂਦੀ ਹੈ, ਫਿਰ ਬੋਡੀ ਹਾਰਟ ਬੀਟ ਵੱਧ ਜਾਂਦੀ ਹੈ, ਸਾਹ ਵੱਧ ਜਾਂਦਾ।
ਹੂੰ। ਹੂੰ।
ਇਹ ਚਾਰ ਪੰਜ ਚੀਜ਼ਾਂ ਸਿੰਪਟਮ ਉਵੇਂ ਹੀ ਵਾਰ-ਵਾਰ ਆਉਣਗੇ ਉਹਦੇ ਵਿੱਚ।
ਜੀ।
ਐਂਡ ਬੋਡੀ ਕਿਤੇ ਨਾ ਕਿਤੇ ਪੇਨ ਫੀਲ ਕਰਾਊਗੀ, ਤੁਹਾਨੂੰ ਅਹਿਸਾਸ ਕਰਾਊਗੀ ਕਿ ਮੇਰੇ ਕੁਝ ਹੋ ਰਿਹਾ।
ਜੀ।
ਜਿਹੜਾ ਬੱਚਿਆਂ ਦੇ ਨਾਲ ਹੁਣ ਤੁਸੀਂ ਜਿਹੜੀ ਮੌਕ ਡਰਿਲਸ ਕਰ ਰਹੇ ਹੋ, ਤਾਂ ਇਹਦੇ ਨਾਲ ਕੀ ਹੋਏਗਾ ਕਿ ਬਹੁਤ ਸਾਰੇ ਬੱਚੇ ਇਸ ਨੂੰ, ਜਿਹੜੇ ਛੋਟੇ ਬੱਚੇ ਆ, ਉਹਨਾਂ ਸਾਹਮਣੇ ਜਦੋਂ ਇਸ ਤਰ੍ਹਾਂ ਦੀ ਘਟਨਾ ਹੋਣਗੀਆਂ, ਮੰਨ ਲਓ ਜਹਾਜ਼ ਦਾ ਸਾਇਰਨ ਵੱਜਿਆ, ਕੁਝ ਵੱਜਿਆ, ਹੋ ਸਕਦਾ ਕੁਝ ਜੋ ਅਲੱਗ-ਅਲੱਗ ਪ੍ਰਯੋਗ ਕਰਨਗੇ ਜਦੋਂ ਕੀਤੇ ਜਾਂਦੇ ਜਦੋਂ, ਉਦੋਂ ਉਹ ਬੱਚਾ ਉਸ ਨੂੰ ਸੱਚ ਮੰਨ ਲੈਂਦਾ ਵੀ ਅੱਜ ਮਰ ਗਏ ਸੀ, ਸਾਡੇ ਘਰੇ ਅੱਜ ਮੰਨ ਲਓ ਟੈਰਰਿਸਟ ਅਟੈਕ ਹੋਇਆ ਸੀ, ਬੰਬ ਸਿੱਟਿਆ ਗਿਆ ਸੀ।
ਹੂੰ। ਬੰਬ ਸਿੱਟਿਆ ਗਿਆ, ਜੀ।
ਉਹ ਸੱਚ ਮੰਨਦਾ। ਉਹ ਘਰੇ ਆ ਕੇ ਕਈਆਂ ਦੇ ਪੇਰੈਂਟਸ ਤਾਂ ਉਹਨੂੰ ਫੀਲ ਕਰਾਉਂਦੇ ਆ ਵੀ ਨਹੀਂ ਬੇਟਾ, ਉਹ ਤੇਰੇ ਲਈ ਐਵੇਂ ਹੀ ਸੀ, ਸੇਫ ਸੀ। ਉਹ ਉਹ ਟਾਈਮ ਲੈਂਦਾ, ਉਹ ਗੱਲ ਸਮਝਦੇ ਆ, ਫਿਰ ਉਹਨੂੰ ਸੇਫ ਫੀਲ ਕਰਾਉਂਦੇ ਆ, ਬੋਡੀ ਮੂਵ ਕਰਾਉਂਦੇ ਆ, ਸਾਰਾ ਕੁਝ।
ਹੂੰ।
ਉਹ ਬਹੁਤ ਇੱਕ ਪ੍ਰੋਸੈਸ ਹੈ, ਉਹ ਬਹੁਤ ਟ੍ਰੇਨਡ ਪੇਰੈਂਟ ਹੀ ਕਰ ਸਕਦੇ ਆ।
ਹੂੰ।
ਅਦਰਵਾਈਜ਼ ਆਪਾਂ ਜਨਰਲ ਕਹਿੰਦੇ ਬੇਟਾ ਕੁਛ ਨਹੀਂ ਹੁੰਦਾ, ਮੇਰਾ ਸ਼ੇਰ ਪੁੱਤ ਹੈ ਤੂੰ,
ਹੂੰ।
ਇੰਨਾ ਕਹਿ ਕੇ ਉਹਦੇ 'ਚ ਉਹ ਜਿਹੜੀ ਫਸੀ ਹੋਈ ਜਿਹੜੀ ਊਰਜਾ ਹੈ ਸਦਮੇ ਦੇ ਰੂਪ ਦੇ ਵਿੱਚ, ਉਹਦੇ 'ਚ ਸਾਰੀ ਉਮਰ ਲਈ ਉਸ ਨੂੰ ਤੰਗ ਕਰ ਸਕਦੀ ਹੈ ਉਹ, ਰਾਈਟ।
ਜੀ।
ਉਹਦੇ ਨਾਲ ਕੀ ਹੋਊਗਾ, ਜਦੋਂ ਫਿਰ ਉਹ ਕਦੇ ਵਾਰ ਰਿਗਾਰਡਿੰਗ ਕੋਈ ਖਬਰ ਦੇਖੂਗਾ, ਸਭ ਕੁਝ ਦੇਖੂ, ਤਾਂ ਵੀ ਉਹ ਡਰੂਗਾ।
ਹੂੰ।
ਜੇ ਵਾਰ ਤੋਂ, ਜੰਗ ਤੋਂ ਉਹ ਡਰ ਗਿਆ ਬੱਚਾ, ਕੋਈ ਜੰਗ ਦਾ ਸੀਨ ਵੀ ਦੇਖ ਲੈਂਦੇ ਆ ਬੱਚੇ ਜਿਹੜੇ ਜਿੱਥੇ ਜਿਹੜੇ ਮੁਲਕਾਂ 'ਚ ਜੰਗ ਲੱਗੀ ਹੋਈ ਹੈ, ਰਾਈਟ, ਉਹ ਬਹੁਤ ਭਿਆਨਕ ਸਦਮਿਆਂ ਦੇ ਸ਼ਿਕਾਰ ਹੈਗੇ ਬੱਚੇ।
ਹੂੰ।
ਉਹਨਾਂ ਅੱਗੇ ਕੋਈ ਜੰਗ ਦਾ ਨਾਂ ਵੀ ਲੈ ਲੈਂਦਾ ਤਾਂ ਉਹਦੀ ਬੋ ਉਹਨਾਂ ਦੀ ਬੋਡੀ 'ਚ ਹੁਣ ਹਲਚਲ ਹੋਣੀ ਸ਼ੁਰੂ ਹੋ ਜੂਗੀ, ਕਿਉਂਕਿ ਉਹਨਾਂ ਨੇ ਜੰਗ ਨੂੰ ਦੇਖ ਲਿਆ ਉਸ ਨੂੰ। ਇਸ ਲਈ ਸਾਨੂੰ ਇਹਨਾਂ ਚੀਜ਼ਾਂ ਤੋਂ ਵੀ ਬਚਣਾ ਚਾਹੀਦਾ ਹੈ ਕਿ ਬੱਚੇ ਦੇ ਸਾਹਮਣੇ ਜਿਹੜੀ ਹੈ ਜੰਗ ਦੀ ਗੱਲ ਨਾ ਕਰੋ, ਕਿਉਂਕਿ ਜੰਗ ਜੇ ਤੁਸੀਂ ਗੱਲ ਕਰਤੀ, ਜੰਗ ਲੱਗ ਗਈ ਹੈ, ਉਸ ਤੋਂ ਪਹਿਲਾਂ ਉਹਨਾਂ ਨੇ ਜੰਗ ਟੀਵੀ ਮੂਵੀਆਂ ਤੇ ਜਾਂ ਕਿਤੇ ਨਾ ਕਿਤੇ ਉਹਨਾਂ ਨੇ ਦੇਖੀ ਹੋਈ ਹੈ ਕਿ ਬੰਦੇ ਮਰਦੇ ਆ ਉਹਦੇ ਵਿੱਚ।
ਹੂੰ। ਹੂੰ। ਹੂੰ।
ਫਿਰ ਉਹ ਫੀਲ ਕਰਦਾ ਕਿ ਮੈਂ ਵੀ ਮਰ ਜਾਵਾਂਗਾ, ਮੇਰੇ ਪਾਪਾ ਵੀ ਮਰ ਜਾਣਗੇ, ਹਨਾ, ਮੇਰੀ ਮੰਮੀ ਮਰ ਜੂਗੀ, ਮੇਰੇ ਮੰਮੀ ਪਾਪਾ ਮਰ ਗਏ ਫਿਰ ਮੈਂ ਕੀ ਕਰਾਂਗਾ, ਹਨਾ।
ਹੂੰ। ਜੀ।
ਕਿਉਂਕਿ ਬੱਚਾ ਜਿਹੜਾ ਉਹ ਹਮੇਸ਼ਾ ਇਨਸਿਕਿਉਰ ਫੀਲ ਕਰਦਾ, ਛੋਟਾ ਬੱਚਾ ਜਿਹੜਾ ਅਨਸੇਫ ਫੀਲ ਕਰਦਾ ਹੈ।
ਜੀ।
ਤੇ ਇਸ ਕਰਕੇ ਇਸ ਨੂੰ ਐਂਟਰਟੇਨਮੈਂਟ ਦਾ ਸਾਧਨ ਨਾ ਬਣਾਓ ਤੁਸੀਂ
ਹੂੰ।
ਵੀ ਵਾਰ ਦੀਆਂ ਖਬਰਾਂ ਚੱਲ ਰਹੀਆਂ, ਤੁਸੀਂ ਸਾਰਾ ਘਰ ਪਰਿਵਾਰ ਉੱਠ ਕੇ ਬੈਠ ਕੇ ਦੇਖ ਰਹੇ ਆ, ਹਨਾ।
ਜੀ।
ਅਵੋਇਡ ਕਰੋ ਬੱਚਿਆਂ ਦੇ ਸਾਹਮਣੇ ਬੈਠ ਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖਣੀਆਂ, ਤੁਸੀਂ ਅਵੋਇਡ ਕਰੋ।
ਜੀ।
ਔਰ ਅਕਸਰ ਤੁਸੀਂ ਦੇਖਦੇ ਹੋ ਕਿ ਵਾਰ ਦੇ ਵਿੱਚ ਇੰਟਰਸਟ ਕੌਣ ਲੈਂਦੇ ਆ?
ਹੈ ਨਾ, ਵੀ ਵਾਰ ਦੀਆਂ ਗੱਲਾਂ ਨੂੰ ਚੜ੍ਹਾ ਚੜ੍ਹਾ ਕੇ ਦੇਖਣਗੇ ਜਾਂ ਕਹਿਣਗੇ ਬਸ ਹੁਣ ਤਾਂ ਚੜ੍ਹਾਈ ਕਰ ਦੇਣੀ ਚਾਹੀਦੀ ਇੰਡੀਆ ਨੂੰ ਪਾਕਿਸਤਾਨ ਦੇ ਉੱਤੇ, ਪਾਕਿਸਤਾਨ ਨੂੰ ਇੰਡੀਆ ਤੇ।
ਹੂੰ
ਦੋਨੇ ਦੋਨੇ ਮੁਲਕਾਂ 'ਚ ਇਸ ਤਰ੍ਹਾਂ ਦੀ ਗੱਲਾਂ ਕਰ ਰਹੇ ਲੋਕ।
ਜੀ।
ਉਹ ਕੌਣ ਲੋਕ ਨੇ? ਉਹ ਲੋਕ ਨੇ ਜਿਹੜੇ ਜ਼ਿੰਦਗੀ ਤੋਂ ਬਹੁਤ ਦੁਖੀ ਨੇ।
ਹੂੰ
ਉਹਨਾਂ ਨੇ ਵੈਸੇ ਹੀ ਸੁਸਾਈਡ ਸੁਸਾਈਡ ਕਰਨਾ ਸੀ ਕਿਤੇ, ਉਹ ਉਹਨਾਂ ਦੀ ਐਨਰਜੀ ਉਸ ਤਰੀਕੇ ਨਾਲ ਨਿਕਲ ਰਹੀ ਹੈ।
ਜੀ ਜੀ
ਬੇਸਿਕਲੀ ਉਹ ਮਰਨਾ ਹੀ ਚਾਹੁੰਦੇ ਆ, ਉਹ ਘਰੇ ਵੀ ਮਰਨਾ ਹੀ ਚਾਹੁੰਦੇ ਆ।
ਹੂੰ
ਉਹ ਜਿਹੜੇ ਸੁਸ- ਜਿਹੜੇ ਜੰਗ ਚਾਹੁੰਦੇ ਆ ਲੋਕ, ਇਹਦਾ ਮਤਲਬ ਉਹਨਾਂ ਨੂੰ ਜ਼ਿੰਦਗੀ 'ਚ ਕੋਈ ਰਸ ਨਹੀਂ ਆ ਰਿਹਾ।
ਜੀ ਹੂੰ
ਜਿਹੜੇ ਵਿਅਕਤੀ ਨੂੰ ਜ਼ਿੰਦਗੀ 'ਚ ਰਸ ਆ ਰਿਹਾ, ਜ਼ਿੰਦਗੀ ਨੂੰ ਜਿਹੜਾ ਪਿਆਰ ਕਰਦਾ ਹੈ, ਉਹ ਜੰਗ ਕਿਉਂ ਚਾਹੂਗਾ?
ਹੂੰ
ਹਨਾ, ਉਹ ਪਿਆਰ ਪਿਆਰ ਚਾਹੂਗਾ ਨਾ, ਉਹ ਜ਼ਿੰਦਗੀ ਨੂੰ ਜਿਉਣਾ ਚਾਹੁੰਦਾ। ਪਰ ਕੁਝ ਲੋਕ ਜਿਹੜੇ ਗਿਵ ਅਪ ਕਰ ਚੁੱਕੇ ਹੁੰਦੇ ਆ, ਸੁਸਾਈਡੀਅਲ ਹੋ ਚੁੱਕੇ ਹੁੰਦੇ ਆ, ਉਹ ਉਹਨਾਂ ਦੇ ਨਾਲ ਸੁਸਾਈਡ ਨਹੀਂ ਕਰਦੇ।
ਹੂੰ ਹੂੰ
ਤੁਸੀਂ ਇਹਨਾਂ ਦੇ ਨਾਲ ਦੇਖਿਓ ਕਿ ਹੁਣ ਸੁਸਾਈਡ ਦੀ ਰੇਸ਼ੋ ਬਹੁਤ ਘੱਟ ਜਾਣੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਹੁਣ ਤਾਂ ਸਾਰੇ ਮਰਨ ਵਾਲੇ ਹੀ ਆ, ਇਕੱਠੇ ਹੀ ਮਰਾਂਗੇ ਹੁਣ ਤਾਂ।
ਘੱਟ ਜੂਗੀ ਜੀ। ਹੂੰ
ਤਾਂ ਵੇਟ ਕਰ ਰਿਹਾ ਹੁੰਦਾ ਕਦੋਂ ਡਿੱਗੇ, ਹਨਾ।
ਜੀ।
ਤੇ ਇਹਦੇ ਵਿੱਚ ਹੀ ਕਈ ਸਾਡੇ ਵਰਗੇ, ਸਾਡੇ ਚੋਂ ਕਈ ਇਸ ਤਰ੍ਹਾਂ ਪੋਲੀਟੀਸ਼ੀਅਨ ਜਾਂ ਇਸ ਤਰ੍ਹਾਂ ਇਨਫਲੂਐਂਸਰਸ, ਇਸ ਤਰ੍ਹਾਂ ਦੇ ਲੋਕਾਂ ਤੋਂ ਵੀ ਸਾਨੂੰ ਬਚਣ ਦੀ, ਸਾਨੂੰ ਇਹ ਸਮਝ ਇਹ ਇਹ ਸਮਝ ਕੇ ਕਰ ਲੈਣਾ ਚਾਹੀਦਾ ਕਿ ਜਿਹੜੇ ਲੋਕ ਬਾਰ-ਬਾਰ ਜੰਗ ਚਾਹ ਰਹੇ ਆ, ਉਹ ਜ਼ਿੰਦਗੀ ਨਹੀਂ ਚਾਹੁੰਦੇ।
ਜੀ।
ਉਹ ਬੇਸਿਕਲੀ ਖੁਦ ਦੀ ਜ਼ਿੰਦਗੀ ਨਹੀਂ ਚਾਹ ਰਹੇ ਹੁੰਦੇ, ਉਹ ਮਰਨਾ ਹੀ ਚਾਹੁੰਦੇ ਹੁੰਦੇ, ਰਾਈਟ।
ਜੀ।
ਤੋ ਇਹ ਗੱਲਾਂ ਜਿਹੜੀਆਂ ਘਰਾਂ ਦੇ ਵਿੱਚ ਤੁਸੀਂ ਬੈਠਦੇ ਹੋ ਉਦੋਂ ਵੀ ਧਿਆਨ ਰੱਖੋ। ਸਾਨੂੰ ਟੀਵੀ ਤੇ ਜਾਂ ਘਰਾਂ ਦੇ ਵਿੱਚ, ਹਨਾ, ਖਬਰ ਕਿੰਨੇ ਮਰ ਗਏ, ਕਿੰਨੇ ਨਹੀਂ ਮਰੇ, ਅੱਜ ਕਿੰਨੇ ਜਹਾਜ਼ ਸਿੱਟ ਲਏ, ਅੱਜ ਉੱਥੋਂ ਪਿੰਡ ਖਾਲੀ ਹੋ ਗਏ, ਸਮਾਨ ਚੁਕਵਾ ਦਿੱਤਾ ਗਿਆ ਹੈ।
ਜੀ। ਹੂੰ ਜੀ। ਹੂੰ ਜੀ।
ਇਹਨਾਂ ਸ਼ਬਦਾਂ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ, ਹਨਾ।
ਜੀ।
ਵੀ ਹੁਣ ਤਾਂ ਐਟਮੀ ਬੰਬ ਡਿੱਗੂਗਾ। ਹੁਣ ਐਟਮੀ ਬੰਬ ਦੇ ਵਿੱਚੋਂ ਕਈ ਕਈ ਜਿਹੜੀਆਂ ਕਲਿੱਪਾਂ ਇਹ ਜਿਹੀਆਂ ਵੀ ਆਈਆਂ ਪਈਆਂ ਹੁੰਦੀਆਂ ਜਿਹੜੀਆਂ ਦਿਖਾਉਂਦੀਆਂ ਐਟਮੀ ਬੰਬ ਚੱਲਿਆ ਤਾਂ ਫਿਰ ਕੀ ਹੋਊਗਾ,
ਹੂੰ ਜੀ।
ਹਨਾ। ਉਹ ਸਿਰਫ ਬੱਚ- ਜਿਹੜਾ ਬੱਚਾ ਉਹ ਵਨ ਵੇ ਸੋਚੂਗਾ, ਉਹ ਆਏਂ ਨਹੀਂ ਸੋਚੂ ਵੀ ਐਟਮੀ ਬੰਬ ਪੋਲੀਟੀਕਲੀ ਨਹੀਂ ਜਾਣਦਾ ਵੀ ਐਟਮੀ ਬੰਬ ਕਦੇ ਡਿੱਗ ਨਹੀਂ ਸਕਦਾ, ਇਹ 'ਚ ਦੋਨੇ ਮੁਲਕ ਮਰਨਗੇ।
ਹੂੰ ਹੂੰ ਹੂੰ
ਇੰਨੀ ਲੰਬੀ ਪੋਲਿਟਿਕਸ ਨਹੀਂ ਉਹਨੂੰ ਉਹਨੂੰ ਇੰਨਾ ਪਤਾ ਕਿ ਬੰਬ ਡਿੱਗੂਗਾ ਤੇ ਬੰਦੇ ਮਰਨਗੇ।
ਹੂੰ ਜੀ।
ਚਾਰ ਸਾਲ ਦੇ ਬੱਚੇ ਨੂੰ ਇੰਨਾ ਕੀ ਪਤਾ, ਪੰਜ ਸਾਲ ਦੇ ਬੱਚੇ ਨੂੰ ਇੰਨਾ ਕੀ ਪਤਾ, ਛੇ ਸਾਲ ਦੇ ਬੱਚੇ ਨੂੰ ਇੰਨਾ ਕੀ ਪਤਾ ਕਿ ਜਦੋਂ ਜੰਗ ਹੁੰਦੀ ਹੈ ਉਦੋਂ ਬੱਚੇ ਮਰਦੇ ਆ, ਉਦੋਂ ਮਾਂ-ਬਾਪ ਮਰ ਜਾਂਦੇ ਆ, ਲੋਕ ਮਰਦੇ ਆ, ਹੱਥ ਪੈਰ ਖਿੰਡ ਜਾਂਦੇ ਆ।
ਹੂੰ
ਜਿੰਨੀਆਂ ਕੁ ਉਹਨਾਂ ਨੇ ਵੀਡੀਓ ਦੇਖੀਆਂ ਹੁੰਦੀਆਂ ਅੱਜ ਕੱਲ੍ਹ।
ਹੂੰ
ਪਹਿਲਾਂ ਤਾਂ ਇਹ ਵੀ ਨਹੀਂ ਪਤਾ ਹੁੰਦਾ ਸੀ ਜੰਗ ਹੁੰਦੀ ਕੀ ਹੈ, ਹਨਾ।
ਜੀ।
ਐ ਨਾ ਦੂਸਰਾ ਆਪਾਂ ਉਹਨਾਂ ਕੋਲੇ ਮੌਤ ਦੇ ਮੰਜ਼ਰ ਨਾ ਦਿਖਾਈਏ, ਉਹਨਾਂ ਨੂੰ ਸੇਫ ਫੀਲ ਕਰਾਈਏ।
ਹੂੰ
ਇਹ ਬੜਾ ਸੰਕਟ ਦਾ ਸਮਾਂ ਹੈ ਦੋਨੇ ਮੁਲਕਾਂ ਦੇ ਵਿੱਚ, ਬੜਾ ਸੰਕਟ ਦਾ ਸਮਾਂ ਹੈ। ਦੋਨੇ ਦੋਨੇ ਮੁਲਕਾਂ ਦੇ ਬੱਚਿਆਂ ਨੂੰ, ਬੱਚੇ ਅੰਡਰ ਥ੍ਰੈਟ 'ਚ ਨੇ, ਜਿਹੜੇ ਸਾਡੇ ਆਉਣ ਵਾਲਾ ਭਵਿੱਖ ਨੇ, ਠੀਕ ਹੈ।
ਹੂੰ
ਔਰ ਇਸ ਦੇ ਵਿੱਚ ਜਿੰਨਾ ਸੰਯਮ ਵਰਤਿਆ ਜਾਵੇ ਓਨਾ ਸਾਨੂੰ ਵਰਤਣਾ ਚਾਹੀਦਾ ਹੈ। ਜਿੰਨਾ ਬੱਚੇ ਨੂੰ ਅਸੀਂ ਬੱਚਿਆਂ ਨੂੰ ਸੇਫ ਫੀਲ ਕਰਾ ਸਕਦੇ ਹਾਂ, ਓਨਾ ਸਾਨੂੰ ਸੇਫ ਫੀਲ ਕਰਾਉਣਾ ਚਾਹੀਦਾ ਸਾਨੂੰ ਉਹਨਾਂ ਨਾਲ।
ਜੀ।
ਸਾਨੂੰ ਇੰਨਾ ਕੀ ਹੈਗਾ ਕਿ ਅਵੋਇਡ ਕਰੋ ਇਹਨਾਂ ਨੂੰ।
ਅੱਛਾ ਡਾਕਟਰ ਸਾਹਿਬ, ਆਪਾਂ ਬਾਹਰੀ ਪ੍ਰਸਥਿਤੀਆਂ ਨੂੰ ਆ ਜਿਹੜਾ, ਕਿਉਂਕਿ ਸਾਰੀਆਂ ਦੀਆਂ ਸਾਰੀਆਂ ਪ੍ਰਸਥਿਤੀਆਂ ਜਿਹੜੀਆਂ ਉਹ ਇੱਕ ਬੰਦੇ ਦੇ ਹੱਥ ਵੱਸ ਨਹੀਂ ਹੁੰਦੀਆਂ ਹੈਗੀਆਂ। ਜੇਕਰ ਕਿਹਾ ਮੋਕ ਡਰਿਲ ਹੋਵੇਗੀ ਤਾਂ ਉਹ ਹੋਵੇਗੀ।
ਖਬਰਾਂ ਵੀ ਚੱਲਣਗੀਆਂ, ਸਾਰਾ ਕੁਝ ਹੋਊਗਾ, ਉਹ ਸਾਰਾ ਕੁਝ ਸਾਹਮਣੇ ਆ ਹੀ ਜਾਂਦਾ ਬੱਚੇ ਦੇ। ਜੇਕਰ ਫੇਰ ਵੀ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ ਹੈਗੀ ਆ, ਮਾਪਿਆਂ ਨੂੰ ਕਿਸ ਤਰੀਕੇ ਦੇ ਨਾਲ ਆ ਜਿਹੜਾ ਉਹ ਹੈਂਡਲ ਕਰਨਾ ਚਾਹੀਦਾ?
ਮਾਪਿਆਂ ਨੂੰ ਇਸ ਨੂੰ ਇਹਨਾਂ ਚੀਜ਼ਾਂ ਨੂੰ ਪਹਿਲਾਂ ਬੱਚਿਆਂ ਨੂੰ ਕਾਉਂਸਲਿੰਗ ਕਰਕੇ ਉਹਨਾਂ ਨੂੰ ਪ੍ਰਿਪੇਅਰ ਕਰਨਾ ਚਾਹੀਦਾ ਉਹਨਾਂ ਨੂੰ ਵੀ ਅੱਜ ਇਹ ਡਰਾਮਾ ਹੋਊਗਾ।
ਜੀ ਹੂੰ
ਡਰਿਲ ਦੇ ਨਾਂ ਤੇ ਪਹਿਲਾਂ ਬੱਚੇ ਸਾਰੀ ਸਥਿਤੀ ਨੂੰ ਜਾਣਨ, ਬੱਚਿਆਂ ਨੂੰ ਪਹਿਲਾਂ ਤਿਆਰ ਕਰਕੇ ਭੇਜੋ ਵੀ ਇਹ ਸਿਰਫ ਇੱਕ ਮਹਿਜ ਇੱਕ ਡਰਾਮਾ ਹੈ, ਇਹ 'ਚ ਅਸਲੀਅਤ ਨਹੀਂ ਹੈ।
ਹੂੰ
ਦੂਸਰਾ, ਜੇ ਇਸ ਤਰ੍ਹਾਂ ਦੀ ਜੰਗ ਵਰਗੀ ਪਰਿਸਥਿਤੀ ਵੀ ਹੁੰਦੀ ਹੈ ਤਾਂ ਉਸ ਨੂੰ ਹਮੇਸ਼ਾ ਬੱਚੇ ਨੂੰ ਆਪਣੇ ਨਾਲ ਰੱਖ ਕੇ ਪੈਨਿਕ ਨਹੀਂ ਪੈਨਿਕ ਨਹੀਂ ਸ਼ੋਅ ਕਰਨਾ।
ਹੂੰ
ਉਹਨੇ ਕਰਨਾ ਕਿ ਇਹ it's just happened, ਅਗਰ ਸਾਡੇ ਤੋਂ ਦੂਰ ਹੋਇਆ, ਸਾਨੂੰ ਉਹਨੂੰ ਇਹ ਫੀਲ ਕਰਾਉਣਾ ਚਾਹੀਦਾ ਕਿ ਇਹ ਆਪਣੇ ਨਹੀਂ ਹੋਣ ਵਾਲਾ, ਅਗਰ ਹੋਏਗਾ ਤਾਂ ਅਸੀਂ ਬਚ ਜਾਵਾਂਗੇ, ਹਨਾ।
ਹੂੰ ਜੀ।
ਉਹਨੂੰ ਬੱਚੇ ਨੂੰ ਜਿੰਨਾ ਸੇਫ ਫੀਲ ਕਰਾ ਸਕਦੇ ਹੋ ਓਨਾ ਕਰਾਉਣਾ ਚਾਹੀਦਾ, ਕਿਉਂਕਿ ਮੋਕ ਡਰਿਲ ਨੂੰ ਤੁਸੀਂ ਹੁਣ ਆਏਂ ਤਾਂ ਹੈ ਨਹੀਂ ਤੁਸੀਂ ਅਵੋਇਡ ਕਰ ਜਾਓਗੇ, ਸਾਇਰਨ ਵੱਜਣ ਤੁਸੀਂ ਰੋਕ ਲਓ, ਕੰਨਾਂ ਦੇ ਟਾਟੇ ਤਾਂ ਲਾਉਣਾ ਰਹੇ, ਇਹ ਤਾਂ ਹੋ ਕੇ ਰਹਿਣੀ ਹੈ।
ਹੂੰ ਹੂੰ ਹੂੰ
ਲੇਕਿਨ ਬੱਚਿਆਂ ਨੂੰ ਪਹਿਲਾਂ ਪ੍ਰਪੇਅਰ ਕਰੋ ਧੀਰੇ ਧੀਰੇ ਵੀ ਜੰਗ ਅਗਰ ਲੱਗਦੀ ਵੀ ਹੈ ਤਾਂ ਕੀ ਹੋ ਸਕਦਾ, ਹੌਲੀ ਹੌਲੀ ਕਰਕੇ ਉਸ ਨੂੰ ਮਨ ਦੇ ਵਿੱਚ ਉਹਦੇ ਪ੍ਰਤੀ ਪਿਕਚਰ ਕਲੀਅਰ ਕਰੋ ਉਹਦੀ ਹੁਣ ਤੋਂ ਹੀ।
ਹੂੰ ਹੂੰ
ਲੇਕਿਨ ਇੱਕਦਮ ਉਸ ਨੂੰ ਇਹ ਨਹੀਂ ਕਿ ਅੱਜ ਤੁਹਾਨੂੰ ਬਸ ਬੰਦੇ ਮਾਰ ਦਾਂਗੇ, ਉਹ ਹੋ ਜਾਊਗਾ, ਮਰ ਜਾਣਗੇ ਸਾਰੇ। ਬੜੇ ਸਟ੍ਰੇਟ ਫਾਰਵਰਡ ਕਈ ਪੇਰੈਂਟਸ ਜਿਹੜੇ ਉਹ ਗੱਲਾਂ ਕਰਦੇ ਆ। ਜਾਂ ਟੀਵੀਆਂ ਤੇ ਤਾਂ ਘੱਟੋ ਘੱਟ ਪਾਬੰਦੀ ਲਾ ਲਓ ਵੀ ਟੀਵੀ ਨਾ ਦੇਖੋ ਇਹਨਾਂ ਦਿਨਾਂ 'ਚ, ਕਿਉਂਕਿ ਟੀਵੀ ਤੇ ਜਿਹੜੀ ਜਾਣਕਾਰੀ ਦਿੱਤੀ ਜਾ ਰਹੀ ਹੈ ਉਹ ਮੈਕਸਿਮਮ ਇੰਨੇ ਘੱਤ ਘੱਤ ਕੇ ਜਿਹੜੇ ਵਿਜ਼ੂਅਲ ਆ ਰਹੇ ਆ, ਚੰਗਾ ਭਲਾ ਬੰਦਾ ਡਿਸਟਰਬ ਹੋ ਜਾਂਦਾ ਦੇਖ ਕੇ ਉਹਨੂੰ।
ਹੂੰ ਹੂੰ ਹੂੰ
ਤੇ ਬੱਚੇ ਬੱਚਿਆਂ ਦੇ ਮਨਾਂ ਤੇ ਬਹੁਤ ਅਸਰ ਪਊਗਾ। ਬੱਚੇ ਇਹ ਨਾ ਸੋਚੋ ਵੀ ਬੱਚੇ ਰਿਐਕਟ ਨਹੀਂ ਕਰ ਰਹੇ ਹੁੰਦੇ। ਬੱਚੇ ਅਗਰ ਘੁੰਮ ਰਹੇ ਆ, ਸਭ ਕੁਝ ਕਰ ਰਹੇ ਆ, ਤਾਂ ਤੁਹਾਨੂੰ ਇਹ ਲੱਗਦਾ ਕਿ ਰਿਐਕਟ ਨਹੀਂ ਹੋ ਰਿਹਾ, ਇਹਦੇ ਤੋਂ ਕੁਝ ਰਿਐਕਟ ਨਹੀਂ। ਅਸਲ ਦੇ ਵਿੱਚ ਬੱਚਾ ਜਿਹੜਾ ਹੈ, ਬੱਚੇ ਦੀ ਅਗਰ ਸਾਇਲੈਂਸ ਹੈ, ਚੁੱਪੀ ਜਿਹੜੀ ਹੈਗੀ ਬੱਚੇ ਦੀ, ਉਹੀ ਉਹਦਾ ਇੱਕ ਇਹ ਹੈ ਕਿ ਬੱਚੇ ਦੇ ਇੰਪੈਕਟ ਹੋ ਗਿਆ।
ਹੂੰ
ਅਗਰ ਬੱਚਾ ਚੁੱਪ ਹੋ ਗਿਆ ਤਾਂ ਘਰੇ ਆ ਕੇ, ਹਨਾ, ਖਬਰ ਦੇਖ ਕੇ ਚੁੱਪ ਹੋ ਜਾਂਦਾ ਤਾਂ, ਖਬਰ ਦੇਖ ਕੇ ਅਗਰ ਮੂੰਹ ਫੇਰ ਲੈਂਦਾ ਤਾਂ, ਖਬਰ ਦੇਖ ਕੇ ਅਗਰ ਸਾਈਡ ਤੇ ਚਲਾ ਜਾਂਦਾ ਤਾਂ, ਜਾਂ ਕੁਝ ਹੋਰ ਕਰਨ ਲੱਗ ਜਾਂਦਾ ਤਾਂ ਤਾਂ ਉਹ ਇਹ ਸਮਝੋ ਵੀ ਉਹ ਇਗਨੋਰ ਕਰਨ ਲੱਗ ਗਿਆ, ਤਾਂ it means ਕਿ ਬੱਚੇ ਨੂੰ ਉਹ ਸੇਫ ਫੀਲ ਨਹੀਂ ਕਰ ਰਿਹਾ।
ਜੀ।
ਤੁਸੀਂ ਉਹਦੇ ਨਾਲ ਰਹਿ ਕੇ ਉਹਨੂੰ ਸੇਫ ਫੀਲ ਕਰਾਓ, ਉਹਨੂੰ ਬੋਡੀ ਲੈਵਲ ਤੇ ਲੈ ਕੇ ਆਓ, ਉਹਦੇ ਨਾਲ ਗੇਮ ਪਲੇ ਕਰੋ, ਕੀ ਕਰਨਾ ਚਾਹੁੰਦਾ ਉਹ ਉਵੇਂ ਕਰੋ, ਤਾਂ ਕਿ ਉਹਦਾ ਜਿਹੜਾ ਸਦਮਾ ਉਹ ਦੂਰ ਹੋਵੇ।